ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਾਂਗੀ ਆਪਣੇ ਆਦਰਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਸਾਡੇ ਅਧਿਅਕਸ਼ ਨੱਡਾ ਸਾਹਿਬ ਜੀ ਦਾ, ਸਾਡੇ ਚੰਡੀਗੜ੍ਹ ਦੇ ਅਧਿਅਕਸ਼ ਸੰਜੇ ਟੰਡਨ ਜੀ ਦਾ, ਮਲਹੋਤਰਾ ਜੀ ਦਾ, ਸੂਦ ਸਾਹਿਬ ਦਾ ਔਰ ਜਿੰਨੇ ਵੀ ਇੱਥੇ ਸੀਨੀਅਰ ਲੀਡਰਸ ਬੀਜੇਪੀ ਪਾਰਟੀ ਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਦੇ ਬਿਨਾਂ ਸ਼ਾਇਦ ਮੈਂ ਚੰਡੀਗੜ੍ਹ ਦੀ ਮਹਾਪੌਰ ਨਾ ਬਣ ਸਕਦੀ। ਮੇਰੀ ਉਹੀ ਪ੍ਰਾਇਓਰਟੀ ਰਹੇਗੀ ਜੋ ਮੈਂ ਜਿਸ ਦਿਨ ਨੋਮੀਨੇਸ਼ਨ ਭਰ ਕੇ ਕਿਹਾ ਸੀ ਕਿ ਇੱਕ ਵਾਰੀ ਮੈਨੂੰ ਕੁਰਸੀ ਸੰਭਾਲ ਲੈਣ ਦਿਓ, ਉਸ ਤੋਂ ਬਾਅਦ ਇੱਕ ਰੋਡ ਮੈਪ ਬਣੇਗਾ, ਉਸ ਤੋਂ ਬਾਅਦ ਪ੍ਰੈਸ ਵਾਲਿਆਂ ਨੂੰ ਬਣਾ ਕੇ ਇਨਵਾਈਟ ਕਰਾਂਗੇ, ਇੱਕ ਟੀ ਪਾਰਟੀ ਕਰਾਂਗੇ ਔਰ ਸਭ ਨੂੰ ਬੁਲਾਵਾਂਗੇ ਔਰ ਡਿਸਕਸ ਕਰਾਂਗੇ ਕਿ ਕਿਹੜੇ ਇੱਕ ਸਾਲ ਤੋਂ ਆਪਣਾ ਸ਼ਹਿਰ ਕਿਉਂ ਪਿਛੜ ਗਿਆ, ਕਿਉਂ ਫਾਈਨੈਂਸਿਸ ਦੀ ਇੰਨੀ ਸ਼ਾਰਟੇਜ ਹੋ ਗਈ ਔਰ ਚੰਡੀਗੜ੍ਹ ਆਪਣਾ ਨਗਰ ਨਿਗਮ ਆਪਣੇ ਖੁਦ ਦਾ ਰੈਵਨਿਊ ਕਿਉਂ ਨਹੀਂ ਰੇਜ਼ ਕਰ ਪਾਇਆ। ਉਹਨਾਂ ਚੀਜ਼ਾਂ ਤੇ ਡਿਸਕਸ਼ਨ ਹੋਏਗੀ। ਔਰ ਸਭ ਤੋਂ ਪਹਿਲਾਂ, ਜਿੱਦਾਂ ਮੈਂ ਪਿਛਲੀ ਵਾਰੀ ਕਹਿ ਰਹੀ ਹਾਂ, ਹੁਣ ਵੀ ਇਹੀ ਰਿਪੀਟ ਕਰਦੀ ਹਾਂ ਕਿ ਅਸੀਂ ਸਭ ਤੋਂ ਪਹਿਲਾਂ ਫੰਡਸ ਲਿਆਉਣ ਦੀ ਕੋਸ਼ਿਸ਼ ਕਰਾਂਗੇ ਔਰ ਸਾਡੇ ਪ੍ਰਧਾਨ ਜੀ ਨੇ ਹੁਣੀ ਅਨਾਉਂਸ ਕੀਤਾ ਹੈ ਕਿ 93 ਕਰੋੜ ਰੁਪਇਆ ਨਗਰ ਨਿਗਮ ਨੂੰ ਅੱਜ ਅਲਾਟ ਵੀ ਹੋ ਗਿਆ ਹੈ ਤੇ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਸਾਨੂੰ। ਲੈ ਕੇ ਆਵਾਂਗੇ, ਸਾਰੇ ਪਾਰਸ਼ਦਾਂ ਨੂੰ ਇੱਕ ਵਾਰੀ ਨਾਲ ਲੈ ਕੇ ਚੱਲਾਂਗੇ ਔਰ ਸਾਰਾ ਵਿਕਾਸ ਦਾ ਕੰਮ ਕਰਾਂਗੇ।
ਕਿਉਂਕਿ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਕਾਂਗਰਸ ਦੇ ਬਣੇ, ਉਹਨਾਂ ਦਾ ਕਹਿਣਾ ਹੈ ਕਿ ਕੋਆਰਡੀਨੇਸ਼ਨ ਜਿਹੜਾ ਹੈਗਾ ਮੇਅਰ ਸਾਹਿਬ ਦੀ ਅਸੀਂ ਉਮੀਦ ਕਰਾਂਗੇ, ਕੋਆਰਡੀਨੇਸ਼ਨ ਕਰਕੇ ਹੀ ਸ਼ਹਿਰ ਦੀ।
100% ਕੋਆਰਡੀਨੇਸ਼ਨ ਮਿਲੇਗਾ, ਕਿਉਂਕਿ ਚਾਹੇ ਮੇਅਰ ਸਾਹਿਬ ਨੇ, ਚਾਹੇ ਸੀਨੀਅਰ ਡਿਪਟੀ ਮੇਅਰ ਨੇ, ਡਿਪਟੀ ਮੇਅਰ, ਸਭ ਦਾ ਇੱਕੋ ਹੀ ਆਬਜੈਕਟ ਹੈ ਕਿ ਚੰਡੀਗੜ੍ਹ ਸ਼ਹਿਰ ਨੂੰ ਇੱਕ ਵਾਰੀ ਨਾ ਕਿ ਸਿਰਫ ਇੱਕ ਆਪਣੇ ਦੇਸ਼ ਵਿੱਚ ਪਰ ਵਿਦੇਸ਼ ਵਿੱਚ ਵੀ ਇੱਕ ਨੰਬਰ ਸ਼ਹਿਰ ਬਣਾਉਣਾ ਹੈ ਜੀ ਇਸ ਇਲੈਕਸ਼ਨ ਵਿੱਚ। ਔਰ ਬਬਲਾ ਜੀ ਇੰਨੇ ਸਾਲ ਤੋਂ ਰਾਜਨੀਤੀ ਨਾਲ ਜੁੜੇ ਹੋਏ ਨੇ, ਉਹਨਾਂ ਨੇ ਬਹੁਤ ਅਹਿਮ ਭੂਮਿਕਾ ਨਿਭਾਈ ਹੈ। ਤੁਹਾਨੂੰ ਕਹਿ ਰਹੀ ਹਾਂ, ਮੇਰਾ ਸਿਰਫ ਇੱਕ ਹੀ ਆਬਜੈਕਟ ਹੈ ਕਿ ਅਸੀਂ ਚੰਡੀਗੜ੍ਹ ਸ਼ਹਿਰ ਨੂੰ ਪੂਰੀ ਦੁਨੀਆ ਦਾ ਸਭ ਤੋਂ ਖੂਬਸੂਰਤ ਸ਼ਹਿਰ ਬਣਾਉਣਾ ਹੈ। ਮੈਕਸਿਮਮ ਫੰਡਸ ਲੈ ਕੇ ਆਵਾਂਗੇ, ਜਿੰਨੇ ਪੁਰਾਣੇ ਕੰਮ ਰੁਕੇ ਹੋਏ ਨੇ ਉਹ ਸਾਰੇ ਕੰਮ ਕਰਾਵਾਂਗੇ। ਤੁਸੀਂ ਸਾਡੇ ਵਰਕਿੰਗ ਦਾ ਸਟਾਈਲ ਦੇਖਣਾ, ਮੈਨੂੰ ਸਿਰਫ 4-5 ਦਿਨ ਚਾਹੀਦੇ ਨੇ, ਮੈਂ ਇੱਕ ਰੋਡ ਮੈਪ ਦੇਖਾਂ, ਮੈਂ ਆਪਣਾ ਸੰਭਾਲਾਂ, ਆਪਣੇ ਆਫੀਸ਼ੀਅਲਸ ਨਾਲ ਡਿਸਕਸ਼ਨ ਕਰਾਂ ਔਰ ਤੁਸੀਂ ਇੱਕ ਮਹੀਨੇ ਬਾਅਦ ਕਹੋਗੇ ਕਿ ਵਾਕਈ ਨੇ ਮਹਾਪੌਰ ਨੇ ਕੁਝ ਕਰਕੇ ਦਿਖਾਇਆ। बहुत बड़ी जीत है, सबकी दिल की एक आवाज थी कि अगर कोई काम कर सकता है तो बीजेपी का महापौर कर सकता है। पहले के दो बीजेपी के महापौर जो बने हैं उन्होंने काम करके दिखाया। इससे पीसफुल और इससे फेयर इलेक्शंस आज तक कभी नहीं हुआ। Thank you, धन्यवाद।
ਬਿਲਕੁਲ, ਚੰਡੀਗੜ੍ਹ ਦੇ।